ਕੀ ਤਰੀਕ ਨੂੰ ਮੇਰੇ ਕੋਲ ਅਣਪਛਾਤਾ ਬੰਦਾ ਆਇਆ ਏ ਸਾਈਕਲ ਲੈ ਕੇ ਗਿਆ ਸਾਈਕਲ ਉਹਨੇ ਪਸੰਦ ਕੀਤਾ ਲਿਆ ਤੇ ਸਾਈਕਲ ਅਸੀਂ ਫਿਟਿੰਗ ਕਰਵਾਤਾ ਫਿਟਿੰਗ ਕਰਵਾ ਕੇ ਤੇ ਉਹਨੂੰ ਜਿੰਨੀ ਆਰੀ ਕੋਨ ਆ ਕਿ ਭਾਈ ਆਜੋ ਬਿੱਲ ਕਟਵਾ ਲਓ ਤੇ ਉਹ ਭਾਈ ਕੰਨ ਨੂੰ ਫੋਨ ਲਗਾਉਂਦਾ ਇਹਦੇ ਸਾਈਡ ਤੇ ਹੋ ਜਾਂਦਾ ਤੇ ਅਈ ਉਹਨੂੰ ਘੱਟੋ ਘੱਟ ਨਹੀਂ ਤੇ 7-8 ਆ ਦੀ ਮਹਿ ਗਿਆ ਮੈਂ ਕਿਹਾ ਭਾਈ ਬਿੱਲ ਕਟਾ ਲਓ ਕਿ ਮੈਂ ਇਕੱਲਾ ਹੀ ਦੁਕਾਨ ਤੇ ਮੈਨੂੰ ਆਏ ਕਿਤੇ ਹੋਰ ਕਸਟਮਰ ਨਾ ਆਏ ਤੇ ਮੈਂ ਉਹ ਦੂਜੇ ਪਾਸੇ ਚੱਲ ਜਾ ਬਿਲਕੁਲ ਤੇ ਮੈਂ ਉਹਨੂੰ ਕਿੰਨੀ ਵਾਰ ਹੀ ਗਿਆ ਉਹ ਜਦੋਂ ਬਿੱਲ ਵੱਲੋਂ ਕਹਿੰਨਾ ਉਹਨੇ ਸਾਈਡ ਦੇ ਹੋ ਕੇ ਕੰਨ ਨੂੰ ਫੋਨ ਲਗਾ ਲੈਣਾ ਤੇ ਜਦੋਂ ਸਾਈਕਲ ਫਿਟਿੰਗ ਹੋ ਗਿਆ ਉਦੋਂ ਮੇਰੇ ਕੋ ਗਾਹ ਆ ਕੇ ਦੋਗੇ ਤੇ ਮੈਂ ਉਧਰਲੀ ਸਾਈਡ ਮੈਨੂੰ ਕਹਿੰਦਾ ਭਾਜੀ ਆਜੋ ਗੱਡੀ 'ਚ ਸਿਆਕਰ ਖਵਾ ਦੋ ਤੇ ਮੈਂ ਬੰਦੇ ਨੂੰ ਕਿਹਾ ਮੈਂ ਗੱਡੀ 'ਚ ਸਿਆਕਰ ਖਵਾ ਕੇ ਤੇ ਆਇਓ ਮੈਂ ਨਾਲ ਹੋ ਕੇ ਗਾਹ ਛੱਡ ਕੇ ਤੇ ਮੈਂ ਨਾਲ ਹੋ ਕੇ ਸਿਆਕਰ ਖਵਾਇਆ ਤੇ ਮੈਂ ਉਹਨੂੰ ਕਿਹਾ ਮੈਂ ਭਾਈ ਬਿੱਲ ਘਟਾ ਲਓ ਮੇਰੇ ਕੋਲ ਅੰਦਰ ਕਸਟਮਰ ਹੀ ਤੇ ਮੈਨੂੰ ਆਣ ਕੇ ਨਾ ਉਹਨੇ ਪੇਟੀਐਮ ਕੀਤੀ ਕਿ ਆ ਭਾਈ ਹੋ ਗਈ ਏ ਤੇ ਪੇਟੀਐਮ ਕਰਕੇ ਤੇ ਨਾਲੇ ਮੈਂ ਜਦੋਂ ਚੈੱਕ ਕੀਤਾ ਪੇਟੀਐਮ ਆਈ ਨਹੀਂ ਤੇ ਮੈਂ ਉਹਦੇ ਮਗਰ ਉਹਨੂੰ ਬਾਜਾ ਮਾਰੀਆ ਮੈਂ ਭਾਈ ਭਾਈ ਗੱਲ ਸੁਣੋ ਉਹਨੇ ਗੱਡੀ ਲੈ ਕੇ ਆਇਆ ਤੇ ਗੱਡੀ ਦੌੜਾਈ ਪਤਾ ਨਹੀਂ ਲੱਗਣ ਦੇ ਤਾਂ ਕਿੱਧਰ ਲੈ ਪਾਸੇ ਗਿਆ ਏ ਮੇਰੇ ਕੋਲ ਮੇਰੇ ਕੋ ਗਾਹ ਹੀ ਗਾਹ ਆਪਣਾ ਮੋਟਰਸਾਈਕਲ ਨਾਲ ਲੈ ਕੇ ਤੇ ਮੇਰੇ ਕੋਲ ਉਸ ਵੇਲੇ ਮੈਂ ਦੁਕਾਨ ਤੇ ਇਕੱਲਾ ਹੀ ਗਾਗ ਮੇਰੇ ਨਾਲ ਗਿਆ ਮੋਟਰਸਾਈਕਲ ਲੈ ਕੇ ਤੇ ਕਿਉਂਕਿ ਮੇਰਾ ਤੇ ਉਹਦਾ ਫਰਕ ਪਿਆ 2 ਮਿੰਟ ਦਾ 2 ਮਿੰਟ ਵਿੱਚ ਉਹ ਜਾ ਚੌਂਗ ਤੋਂ ਕਿਸ ਸਾਈਡ ਤੇ ਗਿਆ ਸਾਨੂੰ ਪਤਾ ਨਹੀਂ ਲੱਗਿਆ ਕਿੰਨੇ ਦਾ ਸਾਈਕਲ ਸਾਈਕਲ ਹੈ ਗਈ 14.5 ਹਜ਼ਾਰ ਦੇ ਕਿਸ ਤਰੀਕ ਦੀ ਗੱਲ ਹੈ ਇਹ 21 ਤਰੀਕ ਦੀ ਮਾਰਚ ਕਿ ਦੀ ਕੰਪਲੇਨਟ ਕੀਤੀ ਸੀ ਹਾਂਜੀ ਕੀ ਕਾਰਵਾਈ ਕਾਰਵਾਈ ਹੋ ਜਾਈਂਗੀ ਉਹ ਤਲਵਾਇਆ ਉਹ ਪੰਜਾਂ ਮਿੰਟ ਨਹੀਂ ਨਹੀਂ ਕੋਈ ਪੰਚ ਨਹੀਂ ਨਹੀਂ ਤੜਕੂ ਸੀ ਸੀ ਰਕਡਿੰਗ ਕਰਿਆ ਗਈ ਹਾਂਜੀ ਮੇਰੀ ਮਿਹਰਬਾਨੀ ਸਾਰੀ ਹੈ ਕੀ ਮੰਗ ਕਰਦੇ ਹੋ ਮੰਗ ਆਈ ਇਹ ਕਿ ਬੰਦਾ ਫੜੋਏ ਤੇ ਸਾਨੂੰ ਸਾਡੇ ਸਾਈਕਲ ਦੇ ਪੈਸੇ ਮਿਲ ਜਾਣ ਤੇ ਬਾਕੀ ਦੁਕਾਨਦਾਰ ਵੀ ਥੋੜੇ ਸਤਾਰ ਕਰਿਓ ਕਿ ਇਹੋ ਜਿਹੇ ਬੰਦੇ ਰੱਸ਼ ਦਾ ਹੀ ਜ਼ਿਆਦਾ ਚੁੱਕਦੇ ਆ ਕਿਉਂਕਿ ਮਿਹਨਤ ਦੀ ਕਮਾਈ ਆ ਅੱਦਾਂ ਚੱਲ ਜਾ ਕੋਈ ਫਾਇਦਾ ਨਹੀਂ ਹੈਗਾ ਜੀ ਮਿਹਨਤ ਦਾ ਰੁਪਈਆ ਵੀ ਬੜਾ ਹੁੰਦਾ 21 ਤਰੀਕ ਨੂੰ ਮੇਰੇ ਕੋਲ ਅਣਪਛਾਤਾ ਬੰਦਾ ਆਇਆ ਸੀ ਸਾਈਕਲ ਲੈ ਕੇ ਗਿਆ ਸਾਈਕਲ ਉਹਨੇ ਪਸੰਦ ਕੀਤਾ ਲਿਆ ਤੇ ਸਾਈਕਲ ਆਹੀ ਫਿਟਿੰਗ ਕਰਵਾਤਾ ਫਿਟਿੰਗ ਕਰਵਾ ਕੇ ਤੇ ਉਹਨੂੰ ਜਿੰਨੀ ਵਾਰੀ ਕੋਣ ਆ ਕਿ ਭਾਈ ਆਜੋ ਬਿੱਲ ਕਟਵਾ ਲਓ ਤੇ ਉਹ ਭਈ ਕੰਨ ਨੂੰ ਫੋਨ ਲਗਾਉਂਦਾ ਇਹਦੇ ਸਾਈਡ ਤੇ ਹੋ ਜਾਂਦੇ ਤੇ ਅਈ ਉਹਨੂੰ ਘੱਟੋ ਘੱਟ ਨਹੀਂ ਤੇ 7-8 ਦੀ ਮਹਿ ਗਿਆ ਮੈਂ ਕਿਹਾ ਭਾਈ ਬਿੱਲ ਕਟਾ ਲਓ ਕਿ ਮੈਂ ਇਕੱਲਾ ਹੀ ਦੁਕਾਨ ਤੇ ਮੈਨੂੰ ਆਏ ਕਿਤੇ ਹੋਰ ਕਸਟਮਰ ਨਾ ਆਏ ਤੇ ਮੈਂ ਉਹ ਦੂਜੇ ਪਾਸੇ ਚੱਲ ਜਾਵਾਂ ਬਿਲਕੁਲ ਤੇ ਮੈਂ ਉਹਨੂੰ ਕਿੰਨੀ ਵਾਰ ਹੀ ਗਿਆ ਉਹ ਜਦੋਂ ਬਿੱਲ ਵੱਲੋਂ ਕਹਣਾ ਉਹਨੇ ਸਾਈਡ ਦੇ ਹੋ ਕੇ ਕੰਨ ਨੂੰ ਫੋਨ ਲਗਾ ਲੈਣਾ ਤੇ ਜਦੋਂ ਸਾਈਕਲ ਫਿਟਿੰਗ ਹੋ ਗਿਆ ਉਧਰੋਂ ਮੇਰੇ ਕੋ ਗਾਹ ਆ ਕੇ ਦੋਗੇ ਤੇ ਮੈਂ ਉਧਰ ਲਈ ਸਾਈਡ ਮੈਨੂੰ ਕਹਿੰਦਾ ਭਾਜੀ ਆਜੋ ਗੱਡੀ ਤੇ ਸੈਕਾ ਰਖਵਾ ਦੋ ਤੇ ਮੈਂ ਬੰਦੇ ਨੂੰ ਕਿਹਾ ਮੈਂ ਗੱਡੀ ਤੇ ਸੈਕਾ ਰਖਵਾ ਕੇ ਤੇ ਆਜੋ ਮੈਂ ਨਾਲ ਹੋ ਕੇ ਗਾਹ ਛੱਡ ਕੇ ਤੇ ਮੈਂ ਨਾਲ ਹੋ ਕੇ ਸੈਕਾ ਰਖਵਾਇਆ ਤੇ ਮੈਂ ਉਹਨੂੰ ਕਿਹਾ ਮੈਂ ਭਾਜੀ ਬਿੱਲ ਘਟਾ ਲਓ ਮੇਰੇ ਕੋ ਅੰਦਰ ਕਸਟਮਰ ਹੀ ਤੇ ਮੈਨੂੰ ਆਣ ਕੇ ਨਾ ਉਹਨੇ ਪੇਟੀਐਮ ਕੀਤੀ ਕਿ ਐ ਭਾਜੀ ਹੋ ਗਈ ਤੇ ਪੀਡੀਅਮ ਕਰਕੇ ਤੇ ਨਾਲੇ ਮੈਂ ਜਦੋਂ ਚੈੱਕ ਕੀਤਾ ਪੀਡੀਅਮ ਆਈ ਨਹੀਂ ਤੇ ਮੈਂ ਉਹਦੇ ਮਗਰ ਉਹਨੂੰ ਬਾਜਾ ਮਾਰੀਆ ਮੈਂ ਭਾਈ ਭਾਈ ਗੱਲ ਸੁਣੋ ਉਹਨੇ ਗੱਡੀ ਲੈ ਕੇ ਆਦੇ ਗੱਡੀ ਦੁੜਾਈ ਪਤਾ ਨਹੀਂ ਲੱਗਾਂ ਦਿੰਦਾ ਕਿੱਧਰਲੇ ਪਾਸੇ ਗਿਆ ਏ ਮੇਰੇ ਕੋ ਮੇਰੇ ਕੋ ਗਾਗ ਹੀ ਗਾਗ ਆਪਣਾ ਮੋਟਰਸਾਈਕਲ ਨਾਲ ਲੈ ਕੇ ਤੇ ਮੇਰੇ ਕੋ ਉਸ ਵੇਲੇ ਮੈਂ ਦੁਕਾਨ ਤੇ ਇਕੱਲਾ ਹੀ ਤੇ ਗਾਗ ਮੇਰੇ ਨਾਲ ਗਿਆ ਮੋਟਰਸਾਈਕਲ ਲੈ ਕੇ ਤੇ ਕਿਉਂਕਿ ਮੇਰਾ ਤੇ ਉਹਦਾ ਫਰਕ ਪਿਆ 2 ਮਿੰਟ ਦਾ 2 ਮਿੰਟ ਵਿੱਚ ਉਹ ਜਾ ਚੌਂਗ ਤੋਂ ਕੇਸ ਸਾਈਡ ਤੇ ਗਿਆ ਸਾਨੂੰ ਪਤਾ ਨਹੀਂ ਲੱਗਿਆ ਕੀ ਨੀ ਰਹਾ ਸਾਗਲਾ ਗਾਈ 14.5 ਹਜ਼ਾਰ ਦੇ ਕਿਸ ਤਰੀਕ ਦੀ ਗੱਲ ਹੈ ਇਹ 21 ਤਰੀਕ ਦੀ ਮਾਰਚ ਕੀ ਦੀ ਕੰਪਲੇਨਟ ਕੀਤੀ ਸੀ ਹਾਂਜੀ ਕੀ ਕਾਰਵਾਈ ਕਾਰਵਾਈ ਹੋ ਜਾਈਂਦੀ ਪੁੱਤ ਲਗਵਾਇਆ ਕੋ 55 ਨਹੀਂ ਨਹੀਂ ਕੋਈ ਪੰਚਾਇਤ ਨਹੀਂ ਤੜਕੂ ਸੀ ਸੀ ਕਾਢੀਨ ਤਰੀਕ ਆ ਗਈ ਹਾਂਜੀ ਬੜੀ ਬਣੀ ਸਾਰੀ ਹਾਂ ਜੀ 3 ਮੰਗ ਕਰਦੇ ਹੋ ਮੰਗਾਈ ਇਹ ਕਿ ਬੰਦਾ ਫੜੋਏ ਤੇ